ਸਤਿ ਸ਼੍ਰੀ ਅਕਾਲ ਜੀ, today punjab weather ਦੇਖਦੇ ਸਾਰੇ ਹੀ ਦਰਸ਼ਕਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ। ਮੌਸਮ ਦੀ ਗੱਲ ਕਰਦੇ ਹਾਂ ਕਿ ਅਗਲੇ ਚਾਰ ਪੰਜ ਘੰਟੇ ਜਾਂ ਸ਼ਾਮ ਦੇ ਮੌਸਮ ਦੇ ਵਿੱਚ ਕੀ ਫੇਰਬਦਲ ਦੇਖਣ ਨੂੰ ਮਿਲ ਸਕਦਾ ਹੈ। ਜਿਵੇਂ ਕਿ ਹੁਣ ਤੁਸੀਂ ਪੰਜਾਬ ਦੀਆਂ ਸਿੱਧੀਆਂ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਦੇ ਵਿੱਚ ਮੌਸਮ ਲਗਭਗ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਹਲਕੀ ਫੁਲਕੀ ਬੱਦਲਵਾਈ ਪੰਜਾਬ ਦੇ ਦੱਖਣ ਪੂਰਬੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਇਸ ਦਾ ਪ੍ਰਭਾਵ ਕੋਈ ਜ਼ਿਆਦਾ ਗਰਮੀ ਦੇ ਉੱਤੇ ਨਹੀਂ ਦੇਖਣ ਨੂੰ ਮਿਲਿਆ। ਪੰਜਾਬ ਦੇ ਲੁਧਿਆਣਾ, ਬਠਿੰਡਾ, ਮੋਗਾ, ਜਲੰਧਰ ਦੇ ਵਿੱਚ ਆਪਾਂ ਨੂੰ ਚੁਤਾਲੀ ਪੰਤਾਲੀ ਡਿਗਰੀ ਟੈਂਪਰੇਚਰ ਦੇਖਣ ਨੂੰ ਮਿਲਿਆ, ਜਿਸ ਦੇ ਚੱਲਦੇ ਅੱਜ ਤੇਜ਼ ਗਰਮੀ ਦਾ ਸਾਹਮਣਾ ਕਰਨਾ ਪਿਆ ਪੰਜਾਬ ਨੂੰ। ਲੇਕਿਨ ਇਸ ਦੇ ਵਿੱਚ ਹੀ ਅੱਜ ਸ਼ਾਮ ਦੇ ਮੌਕੇ ਪੰਜਾਬ ਦੇ ਮੌਸਮ ਬਦਲਣ ਦੀ ਸੰਭਾਵਨਾ ਬਣ ਰਹੀ ਹੈ, ਕਿਉਂਕਿ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਤੋਂ ਪਹਾੜੀ ਇਲਾਕਿਆਂ ਦੇ ਵਿੱਚ ਇੱਕ ਬੱਦਲਵਾਈ ਸਿਸਟਮ ਬਣੇਗਾ, ਜਿਸ ਦੇ ਚੱਲਦੇ ਪੰਜਾਬ ਦੇ ਉੱਤਰੀ ਇਲਾਕਿਆਂ ਨੂੰ ਗਰਮੀ ਤੋਂ ਰਾਹਤ ਮਿਲੇਗੀ। ਤੇ ਬਾਕੀ ਡਿਟੇਲ ਵਿੱਚ ਦੱਸਦੇ ਹਾਂ ਮੌਸਮ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਇੱਕ ਹੋਰ ਛੋਟੀ ਜਿਹੀ ਬੇਨਤੀ ਆ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾ ਦਿੱਤੀ ਜਾਵੇ। ਤੇ ਹੁਣ ਜੇਕਰ ਪਹਿਲਾਂ ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਇੱਕ ਪੱਧਰ ਤੋਂ ਨਹੀਂ ਚੱਲ ਰਹੀਆਂ। ਕਹਿਣ ਦਾ ਭਾਵ ਹੈ ਕਿ ਹਵਾਵਾਂ ਦੀ ਗਤੀ ਦੱਖਣੀ ਹਿੱਸੇ ਦੇ ਵਿੱਚ ਦੱਖਣ ਪੱਛਮੀ ਹਵਾਵਾਂ ਚੱਲ ਰਹੀਆਂ ਨੇ ਤੇ ਇਸ ਦੇ ਨਾਲ ਹੀ ਪੰਜਾਬ ਦੇ ਉੱਤਰੀ ਇਲਾਕਿਆਂ ਦੇ ਵਿੱਚ ਆਪਾਂ ਨੂੰ ਉੱਤਰ ਪੱਛਮੀ ਜਾਂ ਉੱਤਰ ਪੂਰਬੀ ਇਲਾਕਾ ਹਵਾਵਾਂ ਮਿਕਸ ਹੋ ਕੇ ਚੱਲ ਰਹੀਆਂ ਨੇ, ਕੋਈ ਇੱਕ ਪੱਧਰ ਤੋਂ ਇੱਕ ਦਿਸ਼ਾ ਤੋਂ ਹਵਾਵਾਂ ਨਹੀਂ ਚੱਲ ਰਹੀਆਂ। ਤੇ ਦੱਖਣੀ ਹਿੱਸੇ ਦੇ ਵਿੱਚ ਗਰਮੀ ਜ਼ਿਆਦਾ ਹੋਣ ਦਾ ਕਾਰਨ ਇਹੀ ਹੈ ਕਿ ਉੱਧਰ ਪੱਛਮੀ ਹਵਾਵਾਂ ਦਾ ਜ਼ਿਆਦਾ ਰੁਖ ਦੇਖਣ ਨੂੰ ਮਿਲ ਰਿਹਾ। ਪੱਛਮੀ ਹਵਾਵਾਂ ਮੈਦਾਨੀ ਇਲਾਕੇ ਭਾਵ ਰੇਤਲੇ ਇਲਾਕੇ ਤੋਂ ਆਉਂਦੀਆਂ ਨੇ ਖੁਸ਼ਕ ਹਵਾਵਾਂ, ਜਿਸ ਦੇ ਚੱਲਦੇ ਮੌਸਮ ਆ ਜਿਹੜਾ ਤੇਜ਼ੀ ਨਾਲ ਗਰਮੀ ਜਾਂ ਲੂਆਂ ਵਾਲਾ ਮਾਹੌਲ ਦੇਖਣ ਨੂੰ ਮਿਲ ਜਾਂਦਾ। ਤੇ ਇਸ ਦੇ ਚੱਲਦੇ ਫਰੀਦਕੋਟ, ਫਾਜ਼ਿਲਕਾ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਤੇਜ਼ ਗਰਮੀ ਦਾ ਅਹਿਸਾਸ ਦੇਖਣ ਨੂੰ ਮਿਲ ਰਿਹਾ ਇਸੇ ਕਾਰਨ। ਤੇ ਹੁਣ ਨਵੇਂ ਸਿਸਟਮ ਦੀ ਗੱਲ ਕਰਦੇ ਹਾਂ ਜੋ ਅੱਜ ਸ਼ਾਮ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ, ਜਿਸ ਦੇ ਚੱਲਦੇ ਪੰਜਾਬ ਇਸ ਜਗ੍ਹਾ ਤੋਂ ਇੱਕ ਵਾਰ ਉੱਠੇਗਾ ਉੱਤਰ ਪੂਰਬੀ ਇਲਾਕਿਆਂ ਦੇ ਵਿੱਚ, ਜਿਸ ਦੇ ਚੱਲਦੇ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਕਵਰ ਹੋਣਗੇ, ਜਿਸ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ ਵਰਗੇ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਸ਼ਾਮ ਦੇ ਸਮੇਂ ਟੁੱਟਵੇਂ ਰੂਪ ਦੇ ਵਿੱਚ ਬੱਦਲਾਂ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਤੇ ਸ਼ਾਮ ਤੋਂ ਬਾਅਦ ਕਹਿਣ ਦਾ ਭਾਵ ਹੈ ਇਹ ਸਿਸਟਮ ਦਾ ਜ਼ਿਆਦਾਤਰ ਪ੍ਰਭਾਵ ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਜ਼ਿਆਦਾ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਸਿਸਟਮ ਸ਼ਾਮ ਦੇ ਸਮੇਂ ਬਣੇਗਾ। ਬਾਕੀ ਇਹ ਐਗਜ਼ੈਕਟਲੀ ਨਹੀਂ ਦੱਸ ਸਕਦੇ ਕਿ ਕਿੰਨੇ ਕੁ ਸਿਸਟਮ ਮਤਲਬ ਕਿੰਨੇ ਕੁ ਪੰਜਾਬ ਨੂੰ ਘੇਰ ਸਕਦਾ ਹੈ। ਜ਼ਿਆਦਾਤਰ ਸੰਭਾਵਨਾਵਾਂ ਨੇ ਕਿ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਜਿਵੇਂ ਕਿ ਪਠਾਨਕੋਟ, ਗੁਰਦਾਸਪੁਰ ਵਰਗੇ, ਰੂਪਨਗਰ, ਨੰਗਲ, ਅਤੇ ਨਵੇਂ ਸ਼ਹਿਰ ਵਰਗੇ ਇਲਾਕਿਆਂ ਨੂੰ ਕਵਰ ਕਰ ਸਕਦਾ ਹੈ। ਤੇ ਹੁਣ ਦੀ ਜੇਕਰ ਗੱਲ ਕਰੀਏ ਤਾਂ ਹੁਣ ਪੰਜਾਬ ਦੇ ਲਗਭਗ ਪੂਰਬੀ ਹਿੱਸੇ ਦਾ ਮੌਸਮ ਆ ਜਿਹੜਾ ਸ਼ਾਮ ਦੇ ਸਮੇਂ ਲਗਭਗ ਸਾਫ਼ ਰਹੇਗਾ। ਪੱਛਮੀ ਉੱਤਰ ਪੱਛਮੀ ਅਤੇ ਦੱਖਣ ਪੱਛਮੀ ਹਿੱਸਿਆਂ ਦਾ ਵੀ ਲਗਭਗ ਮੌਸਮ ਸਾਫ਼ ਰਹੇਗਾ, ਕੋਈ ਜ਼ਿਆਦਾ ਹਲਚਲ ਨਹੀਂ ਆ। ਲੇਕਿਨ ਜੇ ਇਹ ਸਿਸਟਮ ਦਾ ਕੋਈ ਵੱਡਾ ਸਿਸਟਮ ਹੋਇਆ, ਭਾਵ ਕਹਿਣ ਦਾ ਭਾਵ ਹੈ ਕਿ ਦਾਇਰਾ ਜੇਕਰ ਵੱਡਾ ਹੋਇਆ, ਤਾਂ ਇਸ ਦੇ ਚੱਲਦੇ ਆਪਾਂ ਨੂੰ ਉੱਤਰ ਭਾਰਤ, ਉੱਤਰ ਪੰਜਾਬ ਪੂਰਾ ਕਵਰ ਨਜ਼ਰ ਆਉਂਦਾ ਦੇਖਣ ਨੂੰ ਮਿਲੇਗਾ, ਜਿਸ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਤਰਨਤਾਰਨ, ਜਲੰਧਰ, ਮੋਗਾ ਅਤੇ ਅੰਮ੍ਰਿਤਸਰ ਵਰਗੇ ਇਲਾਕੇ ਕਵਰ ਹੁੰਦੇ ਦੇਖਣ ਨੂੰ ਮਿਲਣਗੇ। ਇਸ ਦੇ ਚੱਲਦੇ ਪੰਜਾਬ ਦੇ ਦੱਖਣ ਪੂਰਬੀ ਇਲਾਕੇ ਜਿਵੇਂ ਕਿ ਰੂਪਨਗਰ, ਪਟਿਆਲਾ ਅਤੇ ਮਲੇਰਕੋਟਲੇ ਇਲਾਕੇ ਦੇ ਵਿੱਚ ਵੀ ਆਪਾਂ ਨੂੰ ਹਲਕੀ ਫੁਲਕੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ। ਬਾਕੀ ਜੇਕਰ ਸਾਡੇ ਕੋਲ ਕੋਈ ਹੋਰ ਨਵੀਂ ਅਪਡੇਟ ਆਉਂਦੀ ਆ, ਅਸੀਂ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚਾਵਾਂਗੇ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ ਜੀ।